ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੀ ਗੱਲ ਬਾਰੇ ਦੱਸਾਂਗੇ ਜਿਸ ਨੂੰ ਸੁਣ ਕੇ ਤੁਹਾਨੂੰ ਵੀ ਪਹਿਲੀ ਵਾਰ ਦੇ ਵਿੱਚ ਯਕੀਨ ਨਹੀਂ ਆਊਗਾ, ਕਿਉਂਕਿ ਗੱਲ ਹੀ ਇਹੋ ਜਿਹੀ ਹੈ। ਦੱਸ ਦਈਏ ਕਿ ਅਸਾਮ ਦੇ ਇੱਕ ਟਰੈਕਟਰ ਟਿੱਲਾ ਇਲਾਕਾ ਵੈ, ਜਿਸ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਵੈ। ਪਰਿਵਾਰ ਦੇ ਜੋ ਦੋ ਜੀਆਂ ਦੀ ਅਤੇ ਪਿੰਡ ਦੇ ਇੱਕ ਜੀਅ ਦੀ ਜਾਨ ਹੈ ਜੋ ਇੱਕ ਮੁਰਗੇ ਨੇ ਲੈ ਲਈ। ਇੱਕ ਮੁਰਗੇ ਦੀ ਵਜ੍ਹਾ ਦੇ ਨਾਲ ਸੋ ਇੱਕ ਤਿੰਨ ਵਿਅਕਤੀ ਹੈ ਜੋ ਆਪਣੀ ਜਾਨ ਗਵਾ ਬੈਠੇ। ਬਿਲਕੁਲ ਇੱਕ ਮੁਰਗਾ, ਜੇਕਰ ਕਿਸੇ ਨੂੰ ਦੱਸੀਏ ਤਾਂ ਇਹ ਗੱਲ ਤੇ ਯਕੀਨ ਨਹੀਂ ਆਉਂਦਾ, ਪਰ ਇਹ ਗੱਲ ਜੇਕਰ ਅਸੀਂ ਤੁਹਾਨੂੰ ਇਸ video ਦੇ ਵਿੱਚ ਪੂਰੀ ਦੇਖੋਗੇ ਤਾਂ ਤੁਹਾਨੂੰ ਜ਼ਰੂਰ ਯਕੀਨ ਆਊਗਾ ਕਿ ਇੱਕ ਮੁਰਗੇ ਨੇ ਕਿਵੇਂ ਤਿੰਨ ਵਿਅਕਤੀਆਂ ਨੂੰ ਜੋ ਜਾਨ ਤੋਂ ਮਾਰ ਦਿੱਤਾ, ਜੋ ਜਾਨ ਹੈ ਬੰਦਿਆਂ ਦੀ ਗਵਾ ਬੈਠੇ ਨੇ ਇੱਕ ਮੁਰਗੇ ਦੇ ਪਿੱਛੇ। ਗੱਲ ਵੈ ਇੱਕ ਪਿੰਡ ਦੀ ਜੋ ਕਿ ਅਸਾਮ ਦੇ ਵਿੱਚ ਹੈ, ਜਿਸ ਦਾ ਟਰੈਕਟਰ ਟਿੱਲਾ ਇਲਾਕਾ ਵੈ, ਜਿਸ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਵੈ। ਪਰਿਵਾਰ ਦਾ ਇੱਕ ਜੋ ਛੋਟਾ ਬੇਟਾ ਵੈ, ਛੋਟਾ ਬੇਟਾ ਜੋ ਕਿ ਦੇਖਦਾ ਵੈ ਕਿ ਉਹਨਾਂ ਦਾ ਮੁਰਗਾ ਜੋ ਖੂਹ ਦੇ ਵਿੱਚ ਗਿਰ ਜਾਂਦਾ ਵੈ। ਮੁਰਗੇ ਨੂੰ ਬਚਾਉਣ ਦੇ ਲਈ ਪਰਿਵਾਰ ਦਾ ਛੋਟਾ ਬੇਟਾ ਜੋ ਖੂਹ ਦੇ ਵਿੱਚ ਛਾਲ ਮਾਰ ਦਿੰਦਾ ਵੈ। ਖੂਹ ਦੇ ਵਿੱਚ ਜਦੋਂ ਉਹ ਉਸ ਨੂੰ ਬਚਾਉਣ ਦੇ ਲਈ ਜਾਂਦਾ ਵੈ, ਪਰ ਉਸ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ ਆਪਣੀ ਜਾਨ ਵੀ ਗਵਾ ਬੈਠਦਾ ਵੈ। ਜਦੋਂ ਉਸ ਦਾ ਵੱਡਾ ਭਰਾ ਦੇਖਦਾ ਵੈ ਕਿ ਵਿਅਕਤੀ ਹੈ ਜੋ ਛੋਟਾ ਬ੍ਰਦਰ ਹੈ ਉਸ ਦਾ, ਉਹ ਬਾਹਰ ਨਹੀਂ ਆ ਪਾਇਆ, ਤਾਂ ਉਹ ਵੀ ਉਸ ਦੀ ਜਾਨ ਬਚਾਉਣ ਦੇ ਲਈ ਖੂਹ ਦੇ ਵਿੱਚ ਛਾਲ ਮਾਰ ਦਿੰਦਾ ਵੈ। ਸੋ ਦੋਨੋਂ ਹੀ ਜਦੋਂ ਭਰਾ ਖੂਹ ਦੇ ਵਿੱਚ ਮੁਰਗੇ ਨੂੰ ਬਚਾਉਣ ਦੇ ਲਈ ਛਾਲ ਮਾਰ ਦਿੰਦੇ ਨੇ, ਜੋ ਥੋੜ੍ਹੀ ਦੇਰ ਤੱਕ ਕੋਈ ਹਲਚਲ ਨਹੀਂ ਦਿਖਾਈ ਦਿੰਦੀ, ਦੋਨੋਂ ਭਰਾ ਨੇ ਜੋ ਬਾਹਰ ਨਹੀਂ ਆਉਂਦੇ, ਅਤੇ ਇੱਕ ਸਥਾਨਕ ਵਿਅਕਤੀ, ਪਿੰਡ ਦਾ ਵਿਅਕਤੀ ਹੈ, ਜੋ ਇਹ ਸਭ ਕੁਝ ਦੇਖ ਰਿਹਾ ਸੀ, ਤਾਂ ਉਹ ਵੀ ਉਹਨਾਂ ਦੀ ਜਾਨ ਬਚਾਉਣ ਦੇ ਲਈ ਖੂਹ ਦੇ ਵਿੱਚ ਛਾਲ ਮਾਰ ਦਿੰਦਾ ਵੈ। ਪਰ ਦੇਖਦਿਆਂ ਹੀ ਦੇਖਦਿਆਂ ਕੀ ਹੁੰਦਾ ਵੈ ਕਿ ਤਿੰਨੋਂ ਹੀ ਅੰਦਰ ਜੋ ਇੱਕ ਤਰੀਕੇ ਦੇ ਨਾਲ ਲਾਪਤਾ ਹੋ ਜਾਂਦੇ ਨੇ, ਕੋਈ ਵੀ ਹਲਚਲ ਨਹੀਂ ਹੁੰਦੀ, ਬਿਲਕੁਲ ਵੀ ਦਿਖਾਈ ਨਹੀਂ ਦਿੰਦੇ। ਪਿੰਡ ਵਾਲੇ ਜੋ ਘਬਰਾ ਜਾਂਦੇ ਨੇ, ਪਰਿਵਾਰ ਵਾਲੇ ਘਬਰਾ ਜਾਂਦੇ ਨੇ ਤੇ ਪੁਲਿਸ ਨੂੰ ਜਦੋਂ ਇਤਲਾਹ ਕਰਦੇ ਨੇ, ਜੋ ਪੁਲਿਸ ਨੂੰ ਸਾਰੀ ਘਟਨਾ ਦੱਸਦੇ ਨੇ, ਤਾਂ ਪੁਲਿਸ ਮੌਕੇ ਤੇ ਜਾਂਚ ਕਰਦੀ ਆ ਤੇ ਜੋ ਰੈਸਕਿਊ ਟੀਮਾਂ ਨੂੰ ਬੁਲਾ ਕੇ ਜੋ ਤਿੰਨਾਂ ਨੂੰ ਬਾਹਰ ਕੱਢਿਆ ਜਾਂਦਾ ਵਾ, ਪਰ ਤਿੰਨੋਂ ਨੇ ਜੋ ਆਪਣੀ ਜਾਨ ਹੈ ਗਵਾ ਬੈਠਦੇ ਨੇ। ਇੱਕ ਮੁਰਗੇ ਦੇ ਚੱਕਰ ਦੇ ਵਿੱਚ ਤਿੰਨੋਂ ਵਿਅਕਤੀ ਆਪਣੀ ਜਾਨ ਗਵਾ ਬੈਠਦੇ ਨੇ। ਮੁਰਗਾ ਤਾਂ ਮਿਲਦਾ ਨਹੀਂ, ਪਰ ਆਪਣੀ ਜਾਨ ਗਵਾ ਬੈਠਦੇ ਨੇ। ਔਰ ਜਦੋਂ ਉਹਨਾਂ ਨੂੰ ਕੱਢਿਆ ਜਾਂਦਾ ਵੈ ਤਾਂ ਪੁਲਿਸ ਦੀ ਜਾਂਚ ਪੜਤਾਲ ਦੇ ਵਿੱਚ ਪਤਾ ਚੱਲਦਾ ਵੈ ਕਿ ਜਦੋਂ ਖੂਹ ਦੇ ਵਿੱਚ ਤਿੰਨਾਂ ਨੇ ਵਾਰੀ-ਵਾਰੀ ਸਿਰ ਛਾਲ ਮਾਰੀ, ਤਾਂ ਅੰਦਰ ਜੋ ਜ਼ਹਿਰੀਲੀਆਂ ਗੈਸਾਂ ਸੀ, ਉਸ ਦੇ ਕਾਰਨ ਤਿੰਨੋਂ ਹੀ ਆਪਣੀ ਜੋ ਸਾਹ ਦਮ ਘੁੱਟਣ ਦੇ ਕਾਰਨ ਤਿੰਨੋਂ ਹੀ ਜਣੇ ਜੋ ਸਾਹ ਨਹੀਂ ਲੈ ਪਾਏ, ਦਮ ਘੁੱਟ ਗਿਆ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ। ਸੋ ਇਹ ਘਟਨਾ ਵੈ ਸਾਰੀ ਅਸਾਮ ਦੇ ਇੱਕ ਪਿੰਡ ਦੀ, ਜਿੱਥੇ ਕਿ ਦੋ ਭਰਾ ਤੇ ਇੱਕ ਸਥਾਨਕ ਵਿਅਕਤੀ ਜੋ ਕਿ ਇੱਕ ਮੁਰਗੇ ਨੂੰ ਬਚਾਉਣ ਦੇ ਚੱਕਰਾਂ 'ਚ ਆਪਣੇ ਜੋ ਜੀਵਨ ਤੋਂ ਹੱਥ ਧੋ ਬੈਠੇ, ਜੋ ਮ੍ਰਿਤਿਊ ਨੂੰ ਜੋ ਪ੍ਰਾਪਤ ਹੋ ਗਏ ਸਿਰਫ ਇੱਕ ਮੁਰਗੇ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ। ਸੋ ਇੱਕ ਗੱਲ ਹੈ ਕਿ ਖੂਹ ਦੇ ਵਿੱਚ ਜਦੋਂ ਛਾਲ ਮਾਰੀ ਤਾਂ ਅੰਦਰ ਜ਼ਹਿਰੀਲੀਆਂ ਗੈਸਾਂ ਹੋਣ ਕਰਕੇ ਸੋ ਕੋਈ ਹਲਚਲ ਨਾ ਹੋ ਸਕੀ, ਉਹਨਾਂ ਦਾ ਅੰਦਰ ਜਾਂਦਿਆਂ ਹੀ ਦਮ ਘੁੱਟ ਗਿਆ। ਦਮ ਘੁੱਟਣ ਦੇ ਕਾਰਨ ਉੱਥੇ ਹੀ ਉਹਨਾਂ ਦੀ ਮੌਤ ਹੋ ਗਈ। ਸੋ ਇੱਕ ਨਹੀਂ, ਤਿੰਨ ਵਿਅਕਤੀਆਂ ਦੀ ਮੌਤ ਹੋ ਗਈ। ਜਦੋਂ ਛੋਟਾ ਜੋ ਪਰਿਵਾਰ ਦਾ ਮੁੰਡਾ ਸੀ, ਜਦੋਂ ਉਸ ਨੇ ਛਾਲ ਮਾਰੀ ਤਾਂ ਉਸ ਨੂੰ ਬਚਾਉਣ ਦੇ ਚੱਕਰਾਂ 'ਚ ਉਸ ਦੇ ਵੱਡੇ ਭਰਾ ਨੇ ਵੀ ਛਾਲ ਮਾਰਤੀ ਅਤੇ ਉਸ ਨੂੰ ਬਚਾਉਣ ਦੇ ਚੱਕਰਾਂ 'ਚ, ਦੋਨਾਂ ਨੂੰ ਬਚਾਉਣ ਦੇ ਚੱਕਰਾਂ 'ਚ ਪਿੰਡ ਦੇ ਸਥਾਨਕ ਵਿਅਕਤੀ ਨੇ ਵੀ ਛਾਲ ਮਾਰਤੀ। ਅਸਾਮ ਦੀ ਇਹ ਘਟਨਾ ਹੈ, ਜਿਸ ਦੇ ਵਿੱਚ ਇੱਕ ਮੁਰਗੇ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ ਤਿੰਨ ਵਿਅਕਤੀਆਂ ਨੇ ਖੂਹ 'ਚ ਛਾਲ ਮਾਰਤੀ ਅਤੇ ਖੂਹ 'ਚ ਛਾਲ ਮਾਰਨ ਤੋਂ ਬਾਅਦ ਅੰਦਰ ਜ਼ਹਿਰੀਲੀਆਂ ਗੈਸਾਂ ਦੇ ਕਾਰਨ ਦਮ ਘੁੱਟ ਗਿਆ ਤੇ ਤਿੰਨੋਂ ਹੀ ਆਪਣੇ ਜੋ ਜੀਵਨ ਤੋਂ ਹੱਥ ਧੋ ਬੈਠੇ ਨੇ, ਜੋ ਮ੍ਰਿਤਿਊ ਜਿਨ੍ਹਾਂ ਦੀ ਹੋ ਗਈ ਹੈ, ਜੋ ਮੌਤ ਨੂੰ ਪਿਆਰੇ ਹੋ ਗਏ, ਸਿਰਫ ਇੱਕ ਮੁਰਗੇ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ। ਬਿਲਕੁਲ ਕਹਿ ਸਕਦੇ ਹਾਂ ਕਿ ਇੱਕ ਮੁਰਗੇ ਨੇ ਜੋ ਤਿੰਨ ਵਿਅਕਤੀਆਂ ਦੀ ਜਾਨ ਲੈ ਲਈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੀ ਗੱਲ ਬਾਰੇ ਦੱਸਾਂਗੇ ਜਿਸ ਨੂੰ ਸੁਣ ਕੇ ਤੁਹਾਨੂੰ ਵੀ ਪਹਿਲੀ ਵਾਰ ਦੇ ਵਿੱਚ ਯਕੀਨ ਨਹੀਂ ਆਊਗਾ, ਕਿਉਂਕਿ ਗੱਲ ਹੀ ਇਹੋ ਜਿਹੀ ਹੈ। ਦੱਸ ਦਈਏ ਕਿ ਅਸਾਮ ਦੇ ਇੱਕ ਟਰੈਕਟਰ ਟਿੱਲਾ ਇਲਾਕਾ ਵੈ, ਜਿਸ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਵੈ। ਪਰਿਵਾਰ ਦੇ ਜੋ ਦੋ ਜੀਆਂ ਦੀ ਅਤੇ ਪਿੰਡ ਦੇ ਇੱਕ ਜੀਅ ਦੀ ਜਾਨ ਹੈ ਜੋ ਇੱਕ ਮੁਰਗੇ ਨੇ ਲੈ ਲਈ। ਇੱਕ ਮੁਰਗੇ ਦੀ ਵਜ੍ਹਾ ਦੇ ਨਾਲ ਸੋ ਇੱਕ ਤਿੰਨ ਵਿਅਕਤੀ ਹੈ ਜੋ ਆਪਣੀ ਜਾਨ ਗਵਾ ਬੈਠੇ। ਬਿਲਕੁਲ ਇੱਕ ਮੁਰਗਾ, ਜੇਕਰ ਕਿਸੇ ਨੂੰ ਦੱਸੀਏ ਤਾਂ ਇਹ ਗੱਲ ਤੇ ਯਕੀਨ ਨਹੀਂ ਆਉਂਦਾ, ਪਰ ਇਹ ਗੱਲ ਜੇਕਰ ਅਸੀਂ ਤੁਹਾਨੂੰ ਇਸ video ਦੇ ਵਿੱਚ ਪੂਰੀ ਦੇਖੋਗੇ ਤਾਂ ਤੁਹਾਨੂੰ ਜ਼ਰੂਰ ਯਕੀਨ ਆਊਗਾ ਕਿ ਇੱਕ ਮੁਰਗੇ ਨੇ ਕਿਵੇਂ ਤਿੰਨ ਵਿਅਕਤੀਆਂ ਨੂੰ ਜੋ ਜਾਨ ਤੋਂ ਮਾਰ ਦਿੱਤਾ, ਜੋ ਜਾਨ ਹੈ ਬੰਦਿਆਂ ਦੀ ਗਵਾ ਬੈਠੇ ਨੇ ਇੱਕ ਮੁਰਗੇ ਦੇ ਪਿੱਛੇ। ਗੱਲ ਵੈ ਇੱਕ ਪਿੰਡ ਦੀ ਜੋ ਕਿ ਅਸਾਮ ਦੇ ਵਿੱਚ ਹੈ, ਜਿਸ ਦਾ ਟਰੈਕਟਰ ਟਿੱਲਾ ਇਲਾਕਾ ਵੈ, ਜਿਸ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਵੈ। ਪਰਿਵਾਰ ਦਾ ਇੱਕ ਜੋ ਛੋਟਾ ਬੇਟਾ ਵੈ, ਛੋਟਾ ਬੇਟਾ ਜੋ ਕਿ ਦੇਖਦਾ ਵੈ ਕਿ ਉਹਨਾਂ ਦਾ ਮੁਰਗਾ ਜੋ ਖੂਹ ਦੇ ਵਿੱਚ ਗਿਰ ਜਾਂਦਾ ਵੈ। ਮੁਰਗੇ ਨੂੰ ਬਚਾਉਣ ਦੇ ਲਈ ਪਰਿਵਾਰ ਦਾ ਛੋਟਾ ਬੇਟਾ ਜੋ ਖੂਹ ਦੇ ਵਿੱਚ ਛਾਲ ਮਾਰ ਦਿੰਦਾ ਵੈ। ਖੂਹ ਦੇ ਵਿੱਚ ਜਦੋਂ ਉਹ ਉਸ ਨੂੰ ਬਚਾਉਣ ਦੇ ਲਈ ਜਾਂਦਾ ਵੈ, ਪਰ ਉਸ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ ਆਪਣੀ ਜਾਨ ਵੀ ਗਵਾ ਬੈਠਦਾ ਵੈ। ਜਦੋਂ ਉਸ ਦਾ ਵੱਡਾ ਭਰਾ ਦੇਖਦਾ ਵੈ ਕਿ ਵਿਅਕਤੀ ਹੈ ਜੋ ਛੋਟਾ ਬ੍ਰਦਰ ਹੈ ਉਸ ਦਾ, ਉਹ ਬਾਹਰ ਨਹੀਂ ਆ ਪਾਇਆ, ਤਾਂ ਉਹ ਵੀ ਉਸ ਦੀ ਜਾਨ ਬਚਾਉਣ ਦੇ ਲਈ ਖੂਹ ਦੇ ਵਿੱਚ ਛਾਲ ਮਾਰ ਦਿੰਦਾ ਵੈ। ਸੋ ਦੋਨੋਂ ਹੀ ਜਦੋਂ ਭਰਾ ਖੂਹ ਦੇ ਵਿੱਚ ਮੁਰਗੇ ਨੂੰ ਬਚਾਉਣ ਦੇ ਲਈ ਛਾਲ ਮਾਰ ਦਿੰਦੇ ਨੇ, ਜੋ ਥੋੜ੍ਹੀ ਦੇਰ ਤੱਕ ਕੋਈ ਹਲਚਲ ਨਹੀਂ ਦਿਖਾਈ ਦਿੰਦੀ, ਦੋਨੋਂ ਭਰਾ ਨੇ ਜੋ ਬਾਹਰ ਨਹੀਂ ਆਉਂਦੇ, ਤਾਂ ਇੱਕ ਸਥਾਨਕ ਵਿਅਕਤੀ, ਪਿੰਡ ਦਾ ਵਿਅਕਤੀ ਹੈ, ਜੋ ਇਹ ਸਭ ਕੁਝ ਦੇਖ ਰਿਹਾ ਸੀ, ਤਾਂ ਉਹ ਵੀ ਉਹਨਾਂ ਦੀ ਜਾਨ ਬਚਾਉਣ ਦੇ ਲਈ ਖੂਹ ਦੇ ਵਿੱਚ ਛਾਲ ਮਾਰ ਦਿੰਦਾ ਵੈ। ਪਰ ਦੇਖਦਿਆਂ ਹੀ ਦੇਖਦਿਆਂ ਕੀ ਹੁੰਦਾ ਵੈ ਕਿ ਤਿੰਨੋਂ ਹੀ ਅੰਦਰ ਜੋ ਇੱਕ ਤਰੀਕੇ ਦੇ ਨਾਲ ਲਾਪਤਾ ਹੋ ਜਾਂਦੇ ਨੇ, ਕੋਈ ਵੀ ਹਲਚਲ ਨਹੀਂ ਹੁੰਦੀ, ਬਿਲਕੁਲ ਵੀ ਦਿਖਾਈ ਨਹੀਂ ਦਿੰਦੇ। ਪਿੰਡ ਵਾਲੇ ਜੋ ਘਬਰਾ ਜਾਂਦੇ ਨੇ, ਪਰਿਵਾਰ ਵਾਲੇ ਘਬਰਾ ਜਾਂਦੇ ਨੇ ਤੇ ਪੁਲਿਸ ਨੂੰ ਜਦੋਂ ਇਤਲਾਹ ਕਰਦੇ ਨੇ, ਜੋ ਪੁਲਿਸ ਨੂੰ ਸਾਰੀ ਘਟਨਾ ਦੱਸਦੇ ਨੇ, ਤਾਂ ਪੁਲਿਸ ਮੌਕੇ ਤੇ ਜਾਂਚ ਕਰਦੀ ਆ ਤੇ ਜੋ ਰੈਸਕਿਊ ਟੀਮਾਂ ਨੂੰ ਬੁਲਾ ਕੇ ਜੋ ਤਿੰਨਾਂ ਨੂੰ ਬਾਹਰ ਕੱਢਿਆ ਜਾਂਦਾ ਵਾ, ਪਰ ਤਿੰਨੋਂ ਨੇ ਜੋ ਆਪਣੀ ਜਾਨ ਹੈ ਗਵਾ ਬੈਠਦੇ ਨੇ। ਇੱਕ ਮੁਰਗੇ ਦੇ ਚੱਕਰ ਦੇ ਵਿੱਚ ਤਿੰਨੋਂ ਵਿਅਕਤੀ ਆਪਣੀ ਜਾਨ ਗਵਾ ਬੈਠਦੇ ਨੇ। ਮੁਰਗਾ ਤਾਂ ਮਿਲਦਾ ਨਹੀਂ, ਪਰ ਆਪਣੀ ਜਾਨ ਗਵਾ ਬੈਠਦੇ ਨੇ। ਔਰ ਜਦੋਂ ਉਹਨਾਂ ਨੂੰ ਕੱਢਿਆ ਜਾਂਦਾ ਵੈ ਤਾਂ ਪੁਲਿਸ ਦੀ ਜਾਂਚ ਪੜਤਾਲ ਦੇ ਵਿੱਚ ਪਤਾ ਚੱਲਦਾ ਵੈ ਕਿ ਜਦੋਂ ਖੂਹ ਦੇ ਵਿੱਚ ਤਿੰਨਾਂ ਨੇ ਵਾਰੀ-ਵਾਰੀ ਸਿਰ ਛਾਲ ਮਾਰੀ ਤਾਂ ਅੰਦਰ ਜੋ ਜ਼ਹਿਰੀਲੀਆਂ ਗੈਸਾਂ ਸੀ, ਉਸ ਦੇ ਕਾਰਨ ਤਿੰਨੋਂ ਹੀ ਆਪਣੀ ਜੋ ਸਾਹ ਦਮ ਘੁੱਟਣ ਦੇ ਕਾਰਨ ਤਿੰਨੋਂ ਹੀ ਜਣੇ ਜੋ ਸਾਹ ਨਹੀਂ ਲੈ ਪਾਏ, ਦਮ ਘੁੱਟ ਗਿਆ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ। ਸੋ ਇਹ ਘਟਨਾ ਹੈ ਸਾਰੀ ਅਸਾਮ ਦੇ ਇੱਕ ਪਿੰਡ ਦੀ, ਜਿੱਥੇ ਕਿ ਦੋ ਭਰਾ ਤੇ ਇੱਕ ਸਥਾਨਕ ਵਿਅਕਤੀ ਜੋ ਕਿ ਇੱਕ ਮੁਰਗੇ ਨੂੰ ਬਚਾਉਣ ਦੇ ਚੱਕਰਾਂ 'ਚ ਆਪਣੇ ਜੋ ਜੀਵਨ ਤੋਂ ਹੱਥ ਧੋ ਬੈਠੇ, ਜੋ ਮ੍ਰਿਤਿਊ ਨੂੰ ਜੋ ਪ੍ਰਾਪਤ ਹੋ ਗਏ ਸਿਰਫ ਇੱਕ ਮੁਰਗੇ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ। ਸੋ ਇੱਕ ਗੱਲ ਹੈ ਕਿ ਖੂਹ ਦੇ ਵਿੱਚ ਜਦੋਂ ਛਾਲ ਮਾਰੀ ਤਾਂ ਅੰਦਰ ਜ਼ਹਿਰੀਲੀਆਂ ਗੈਸਾਂ ਹੋਣ ਕਰਕੇ ਸੋ ਕੋਈ ਹਲਚਲ ਨਾ ਹੋ ਸਕੀ, ਉਹਨਾਂ ਦਾ ਅੰਦਰ ਜਾਂਦਿਆਂ ਹੀ ਦਮ ਘੁੱਟ ਗਿਆ। ਦਮ ਘੁੱਟਣ ਦੇ ਕਾਰਨ ਉੱਥੇ ਹੀ ਉਹਨਾਂ ਦੀ ਮੌਤ ਹੋ ਗਈ। ਸੋ ਇੱਕ ਨਹੀਂ, ਤਿੰਨ ਵਿਅਕਤੀਆਂ ਦੀ ਮੌਤ ਹੋ ਗਈ। ਜਦੋਂ ਛੋਟਾ ਜੋ ਪਰਿਵਾਰ ਦਾ ਮੁੰਡਾ ਸੀ, ਜਦੋਂ ਉਸ ਨੇ ਛਾਲ ਮਾਰੀ ਤਾਂ ਉਸ ਨੂੰ ਬਚਾਉਣ ਦੇ ਚੱਕਰਾਂ 'ਚ ਉਸ ਦੇ ਵੱਡੇ ਭਰਾ ਨੇ ਵੀ ਛਾਲ ਮਾਰਤੀ ਅਤੇ ਉਸ ਨੂੰ ਬਚਾਉਣ ਦੇ ਚੱਕਰਾਂ 'ਚ, ਦੋਨਾਂ ਨੂੰ ਬਚਾਉਣ ਦੇ ਚੱਕਰਾਂ 'ਚ ਪਿੰਡ ਦੇ ਸਥਾਨਕ ਵਿਅਕਤੀ ਨੇ ਵੀ ਛਾਲ ਮਾਰਤੀ। ਅਸਾਮ ਦੀ ਇਹ ਘਟਨਾ ਹੈ ਜਿਸ ਦੇ ਵਿੱਚ ਇੱਕ ਮੁਰਗੇ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ ਤਿੰਨ ਵਿਅਕਤੀਆਂ ਨੇ ਖੂਹ 'ਚ ਛਾਲ ਮਾਰਤੀ ਅਤੇ ਖੂਹ 'ਚ ਛਾਲ ਮਾਰਨ ਤੋਂ ਬਾਅਦ ਅੰਦਰ ਜ਼ਹਿਰੀਲੀਆਂ ਗੈਸਾਂ ਦੇ ਕਾਰਨ ਦਮ ਘੁੱਟ ਗਿਆ ਤੇ ਤਿੰਨੋਂ ਹੀ ਆਪਣੇ ਜੋ ਜੀਵਨ ਤੋਂ ਹੱਥ ਧੋ ਬੈਠੇ ਨੇ, ਜੋ ਮ੍ਰਿਤਿਊ ਜਿਨ੍ਹਾਂ ਦੀ ਹੋ ਗਈ ਹੈ, ਜੋ ਮੌਤ ਨੂੰ ਪਿਆਰੇ ਹੋ ਗਏ, ਸਿਰਫ ਇੱਕ ਮੁਰਗੇ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ। ਬਿਲਕੁਲ ਕਹਿ ਸਕਦੇ ਹਾਂ ਕਿ ਇੱਕ ਮੁਰਗੇ ਨੇ ਜੋ ਤਿੰਨ ਵਿਅਕਤੀਆਂ ਦੀ ਜਾਨ ਲੈ ਲਈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।